ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਨੇ ਆਪਣੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਆਪਾਂ ਦੁੱਬਲੀ ਤੋਂ ਪਹੁੰਚ ਕਰ ਸਕਦੇ ਹਾਂ, ਵੱਡੇ ਸਭਰਾ ਤੋਂ, ਪੱਟੀ ਤੋਂ, ਸੰਗਵਾਂ ਤਾਂ ਹਰੀਕੇ ਪੱਤਨ ਦੇ ਨਾਲ ਲੱਗਦੇ ਲੱਗਦੇ ਸਾਰੇ ਜਿਵੇਂ ਪਿੰਡ, ਸ਼ਹਿਰ, ਕਸਬੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇੱਕ ਨੀਲੀ ਰਾਵੀ ਦੀ ਬਿਲਕੁਲ ਅੱਠ ਮਹੀਨੇ ਦੀ ਗੱਭਣ ਝੋਟੀ, ਜਿਹੜਾ ਖੁਦ ਹੈ ਇਹਦਾ ਮਾਂ ਦਾ ਰਿਕਾਰਡ ਆ, ਕਿਹੜੇ ਬਾਪ ਵਾਲੇ ਪੱਖ ਤੋਂ ਕਿਹੜੇ ਦੀ ਆ, ਹਨਾ, ਜੋ ਵੀ ਇਹਦੀ ਜਿਹੜੀ ਹੈ ਡਿਟੇਲ ਆਪਾਂ ਸਾਂਝੀ ਕਰਾਂਗੇ। ਬਾਪ ਵਾਲੇ ਪੱਖ ਤੋਂ ਕਿਹੜੇ ਪਾਸੇ ਦੀ ਆ, ਉਹ ਵੀ ਆਪਾਂ ਉਹ ਵੀ ਆਪਾਂ ਸਾਰਾ ਜਿਹੜਾ ਇਹਦੀ ਡਿਟੇਲ ਆ ਸਾਂਝੀ ਕਰਦੇ ਆ। ਪੂਰੇ ਫੁੱਲ ਹਾਈਟ ਦੇ ਵਿੱਚ ਆ, ਮਾਰਕਿੰਗ ਬਹੁਤ ਵਧੀਆ ਇਹਦੀ, ਸੂਹ ਤੇ ਨਿਸ਼ਾਨ ਆ, ਬਿਲਕੁਲ ਜਿਹੜੀਆਂ ਇਹਦੀਆਂ ਨਿਸ਼ਾਨੀਆਂ ਵਾ ਇਹ ਪ੍ਰੋਪਰ ਕਵਰ ਕਰਦੀ ਆ। ਡੱਕ ਪੁੱਤ, ਇੱਧਰ ਧਿਆਨ ਦਿਓ ਮੇਰੇ ਵੱਲ। ਬਿਲਕੁਲ ਜਿਹੜੀਆਂ ਨਿਸ਼ਾਨੀਆਂ ਪ੍ਰੋਪਰ ਕਵਰ ਕਰਦੀ ਆ। ਅੱਖ ਬਿਲਕੁਲ ਬਿੱਲੀ ਮਣਕੀ ਆ, ਸਿੰਗੀ ਬਹੁਤ ਸੋਹਣੀ ਆ, ਬਹੁਤ ਹੀ ਵਧੀਆ ਯਾਨੀ ਕਿ। ਬਾਕੀ ਜਿਹੜੀ ਇਹ ਆਪ ਆ ਸੀ I R B Nabha ਵਾਲਿਆਂ ਦੀ ਆ, ਠੀਕ ਆ ਜੀ। ਤੇ ਬਾਪ ਵਾਲਾ ਜਿਹੜਾ ਇਹਦਾ ਪੱਖ ਉਹ ਆਪਾਂ ਦੱਸ ਹੀ ਦਿੱਤਾ ਕਿ ਨਾਭੇ ਵਾਲਿਆਂ ਦੇ ਸੀਮਨ ਦੀ ਆ, ਬਹੁਤ ਚੰਗੀ ਝੋਟੀ ਆ। ਤੇ ਖੁਦ ਜਿਹੜੀ ਅੱਗੇ ਗੱਭਣ ਆ ਉਹ ਬੂਰੇ ਬਿੱਲੇ ਤੋਂ, ਠੀਕ ਆ ਜੀ, ਹਰਿਆਣੇ ਵਾਲਾ ਜਿਹੜਾ ਬੂਰਾ ਬਿੱਲਾ ਝੋਟਾ ਵਾ ਉਹਦੇ ਤੋਂ ਗੱਭਣ ਆ। ਆ ਵੇਖੋ ਲੜਾਂ ਲੁੜਾਂ ਬਿਲਕੁਲ ਆ, ਜਿਹੜੀਆਂ ਦੁੱਧ ਵਾਲੀਆਂ ਨਿਸ਼ਾਨੀਆਂ ਬਿਲਕੁਲ ਜਿਹੜੇ ਬਟਨ ਲੱਗੇ ਹੋਏ ਆ, ਤੇ ਥੱਲੇ ਜਿਹੜੇ ਥਣ ਆ ਉਹ ਵੀ ਬਹੁਤ ਟੌਪ ਕੁਆਲਿਟੀ ਦੇ ਆ। ਠੰਡੀ ਧੀਰੀ ਆ, ਚੰਗੀ ਆ, ਕੱਦ ਆ ਜਿਹੜਾ ਬਹੁਤ ਸੋਹਣਾ, ਠੀਕ ਆ। ਆ ਤੁਸੀਂ ਦੇਖੋ ਹਵਾਨਾ ਬਿਲਕੁਲ ਜਿਹੜਾ ਪੱਟੀ ਆਉਂਦੀ ਆ, ਲੜਾਂ ਲੁੜਾਂ ਬਹੁਤ ਢਿੱਲੀਆਂ ਨੇ, ਖੁੱਲ੍ਹਾ ਲੇਵਾ ਤਿਆਰ ਕਰੂਗੀ। ਆ ਚੈੱਕ ਕਰੋ, ਚੰਗੀ ਯਾਨੀ ਕਿ ਆਪਾਂ ਕਹੀਏ ਹੱਥ ਵੀ ਆ ਦੇਖੋ ਆਪਾਂ ਲਾ ਸਕਦੇ ਆ ਥਣਾਂ ਨੂੰ, ਬਹੁਤ ਵਧੀਆ ਤੇ ਖੁੱਲ੍ਹਾ ਲੇਵਾ ਬਣਾ ਕੇ ਤਿਆਰ ਕਰੂਗੀ। ਤੇ ਜੇ ਕਿਤੇ ਕੱਟੀ ਆ ਗਈ ਇਹਦੇ ਵਿੱਚੋਂ, ਬਿਲਕੁਲ ਬੂਰੇ ਬਿੱਲੇ ਦੀ ਆ ਤੇ ਬਹੁਤ ਸੋਹਣੀ ਆ। ਆ ਚੈੱਕ ਕਰੋ, ਸਿੰਗੀ ਛੋਟੀ ਆ, ਹਾਈਟ ਫੁੱਲ ਆ, ਵੇਲ ਤਾਂ ਬਹੁਤ ਹੀ ਜ਼ਿਆਦਾ ਐਕਸਟਰਾ ਆਰਡੀਨਰੀ ਆ, ਬਿਲਕੁਲ ਜਿਹੜੀ ਵੇਲ ਆ, ਵੇਲ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ, ਤੇ ਸਿੰਗੀ ਵੀ ਬਹੁਤ ਸੋਹਣੀ ਆ, ਬਿਲਕੁਲ ਝੋਟਿਆਂ ਦਾ ਭੁਲੇਖਾ ਪਾਉਂਦੀ ਇਹ ਝੋਟੀ। ਤਾਂ ਜਾਇਜ਼ ਆ ਇਹਦਾ ਰੇਟ, ਇਹਦਾ ਬਿਲਕੁਲ ਜਾਇਜ਼ ਰਹੂਗਾ ਸਾਢੇ ਚੌਂਹਠ ਹਜ਼ਾਰ ਰੁਪਈਆ, ਉਹਦੇ ਚੋਂ ਆਪਾਂ ਜਿਹੜਾ ਛੋਟ ਛੱਪਾ ਵੀ ਜ਼ਰੂਰ ਕਰਾਂਗੇ।
ਬਹੁਤ ਸੋਹਣੀ ਆ, ਚੰਗੀ ਹਾਈਟ ਆ ਤੇ ਰਾਜੀ ਆ, ਜੰਮੀ ਪਲੀ ਆ, ਅੱਠ ਮਹੀਨੇ ਦੀ ਗੱਭਣ ਆ। ਤੇ ਫਿਰ ਆਪਾਂ ਦੁਬਾਰਾ ਦੱਸ ਦਿੰਦੇ ਆ, ਕੰਟੈਕਟ ਨੰਬਰ ਨੇ ਆਪਣੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।